ਤੁਸੀਂ ਦੇਖਿਓ ਕਿ ਹੁਣ ਇਹਨਾਂ ਨੂੰ ਧੱਕਾ ਰਿਹਾ, ਪਿੱਛੇ ਡਿੱਗ ਰਹੇ ਨੇ, ਉਹ ਪਿਛਲੇ ਬੰਦੇ ਆਪੇ ਇਹਨਾਂ ਨੂੰ ਸਾਂਭ ਲੈਣਗੇ। ਬਿਲਕੁਲ ਪਿੱਛੇ ਜਾਣਗੇ, ਡਿੱਗ ਪਏ, ਗਏ, ਜਿੰਨਾ ਰੋਕਣ ਦੀ, ਆਓ ਦੇਖੋ, ਉਨੇ ਸਪੀਡ ਨਾਲ ਹੀ ਇਹ ਡਿੱਗਣਗੇ ਹੁਣ। ਲੈ, ਆਹ ਚੀਜ਼ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਛੱਡ ਕੇ ਸਾਡੇ ਭੈਣ ਭਰਾ ਕਿਸੇ ਹੋਰ ਪਾਸੇ ਜਾ ਰਹੇ ਨੇ। ਅਸਲ 'ਚ ਗੱਲ ਹੈ ਇਹ ਸਾਡੇ ਮਨ ਦੀ ਪਾਵਰ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਮਨ ਉੱਤੇ ਬਹੁਤ ਜ਼ੋਰ ਦਿੱਤਾ ਹੋਇਆ ਹੈ ਕਿ ਮੈਂ ਇਹਨਾਂ ਦੇ ਨਾਲ ਹੱਥ ਮਿਲਾਉਂਦਾ ਜਾਊਂਗਾ ਤੇ ਇਹਨਾਂ ਦੀ ਬਾਂਹ ਜਿਹੜੀ ਰੌਡ ਬਣਦੀ ਜਾਊਗੀ। ਬਾਂਹ ਬਿਲਕੁਲ ਰੌਡ ਹੈ ਇਹਨਾਂ ਦੀ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ। ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜਾਊਗੀ। ਤੁਸੀਂ ਕਹਿ ਕੇ ਦੇਖ ਲਓ।
ਬਾਈ ਜੀ, ਬਾਂਹ ਨੀਚੇ ਕਰੇ, ਬਜ਼ੁਰਗੋ, ਬਾਂਹ ਨੀਚੇ ਕਰੇ।
ਜਿੰਨੀ ਕੋਸ਼ਿਸ਼ ਕਰਨਗੇ ਹੋਰ ਹਾਰਡ ਹੋ ਜੂ।
ਅੱਛਾ।
ਤੁਹਾਨੂੰ ਥੋਤੋਂ ਵੀ ਕਰਵਾ ਦਾਂਗੇ ਇੱਕ ਚੀਜ਼। ਪਹਿਲਾਂ ਮੈਂ ਇਹਨਾਂ ਨੂੰ ਕਰਾਉਣਾ ਕਿ ਤੁਸੀਂ ਦੂਜੇ ਹੱਥ ਨਾਲ ਬਾਂਹ ਦੱਬ ਕੇ ਵੀ ਜ਼ੋਰ ਲਾਓ, ਫਿਰ ਵੀ ਹੇਠਾਂ ਨਹੀਂ ਜਾਂਦੀ।
ਕਰੇ ਜੀ, ਬਾਂਹ ਨੀਚੇ ਕਰੇ ਜੀ।
ਸਾਰੇ ਅੱਖਾਂ
ਤੁਸੀਂ ਬਾਂਹ ਨੀਚੇ ਕਰੇ।
ਅੱਖਾਂ ਚਾਹੇ ਖੋਲ ਸਕਦੇ ਨੇ, ਅੱਖਾਂ ਖੋਲ।
ਇਹ ਅੱਖਾਂ ਖੋਲ ਕੇ ਗੱਲ ਕਰੋ।
ਬਾਂਹ ਨੀਚੇ ਕਰੇ।
ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜੂ।
ਬਾਂਹ ਨੀਚੇ ਕਰੇ ਬਾਈ ਜੀ।
ਦੂਜਾ ਹੱਥ ਨਾਲ ਦੱਬ ਕੇ ਦੇਖੋ ਬਾਈ, ਫਿਰ ਵੀ ਨਹੀਂ ਜਾਂਦੀ। ਦੂਜਾ ਹੱਥ ਵੀ ਨਾਲ ਚਿਪਕੇਤਾ ਇੱਕੋ ਤਾੜੀ ਨਾਲ। ਦੂਜਾ ਹੱਥ ਵੀ ਨਾਲ ਚਿਪਕ ਗਿਆ। ਜਿੰਨਾ ਦੂਜਾ ਹੱਥ ਚੱਕਣ ਦੀ ਕੋਸ਼ਿਸ਼ ਕਰਨਗੇ, ਨੇੜੇ ਦਿਖਾ ਦਿਓ, ਜਿੰਨਾ ਚੱਕਣ ਦੀ ਕੋਸ਼ਿਸ਼ ਕਰਨਗੇ ਨਾਲ ਟਾਈਟ ਹੁੰਦਾ ਜਾਊਗਾ।
ਚੱਕਿਓ, ਚੱਕ ਕੇ ਦੇਖੋ।
ਜਿੰਨਾ ਜ਼ੋਰ ਲਾਉਂਗੇ ਹੋਰ ਟਾਈਟ ਹੋ ਜੂ।
ਕੋਸ਼ਿਸ਼ ਕਰੋ ਮਾੜੀ ਜੀ ਚੱਕਣ ਦੀ।
ਹਾਂਜੀ ਵੀਰੇ, ਹੋ ਕੀ ਰਿਹਾ?
ਟਾਈਟ ਹੈ ਜੀ, ਬਿਲਕੁਲ ਟਾਈਟ ਹੈ ਜੀ, ਬਿਲਕੁਲ।
ਕਿ ਮੈਂ ਇੱਕੋ ਚੁਟਕੀ ਮਾਰੂੰਗਾ, ਇਹਨਾਂ ਦੇ ਬਾਹਾਂ ਦੇ ਲੌਕ ਜਿਹੜੇ ਖੁੱਲ ਜਾਣਗੇ, ਲੱਤਾਂ ਦੇ ਲੌਕ ਲੱਗ ਜਾਣੇ ਨੇ, ਇਹਨਾਂ ਤੋਂ ਤੁਰਿਆ ਨਹੀਂ ਜਾਊਗਾ। ਬਾਹਾਂ ਦੇ ਲੌਕ ਖੋਲਤੇ, ਲੱਤਾਂ ਤੋਂ ਤੁਰਿਆ ਨਹੀਂ ਜਾਊਗਾ। ਜਿੰਨਾ ਤੁਰਨ ਦੀ ਕੋਸ਼ਿਸ਼ ਕਰਨਗੇ ਓਨਾ ਹੋਰ ਚਿਪਕ ਜਾਣਗੇ। ਲਖਵਿੰਦਰ ਸਿੰਘ ਲਈ ਅੱਜ ਅੱਗ ਵੀ ਠੰਡੀ ਹੈ। ਕੀ ਲੱਗ ਰਿਹਾ ਹੈ?
ਬਰਫ਼ ਲੱਗ ਰਹੀ ਜੀ।
ਭੈਣ ਜੀ, ਆਪਣਾ ਉਮਰ ਉਮਰ ਦੱਸਿਓ।
ਮੇਰੀ ਚਾਲੀ ਸਾਲ ਹੈ।
ਚਾਲੀ ਸਾਲ ਦੀ ਉਮਰ ਹੈ ਤੇ ਸਮੱਸਿਆ ਕੀ ਸੀ ਜਦੋਂ ਮੇਰੇ ਕੋਲ ਆਏ ਹੋ?
ਮੈਨੂੰ ਇੱਕ ਤਾਂ ਟੈਨਸ਼ਨ ਜ਼ਿਆਦਾ ਸੀ, ਦੌਰੇ ਪੈਂਦੇ ਸੀਗੇ ਹਫ਼ਤੇ 'ਚ ਦੋ ਦੋ ਤਿੰਨ ਤਿੰਨ ਵਾਰੀ।
ਜੀ।
ਹੁਣ ਮੈਂ ਬਿਲਕੁਲ ਠੀਕ ਆ, ਮੈਨੂੰ ਨੀਂਦ ਵੀ ਵਧੀਆ ਆ ਰਹੀ ਹੈ ਪ੍ਰੋਪਰ।
ਹੁਣ ਨੀਂਦ ਦੀ ਕੋਈ ਦਵਾਈ ਵਰਤੀ ਹੈ?
ਨਹੀਂ, ਮੈਨੂੰ ਹਫ਼ਤਾ ਹੋ ਗਿਆ, ਮੈਂ ਬਿਲਕੁਲ ਛੱਡੀ ਹੋਈ ਹੈ ਦਵਾਈ। ਆਈ ਤੋਂ, ਪਾਣੀ ਤੋਂ, ਅੱਗ ਤੋਂ ਮੈਨੂੰ ਡਰ ਲੱਗ ਰਿਹਾ ਸੀ, ਉਹ ਬਿਲਕੁਲ ਠੀਕ ਹੈ।
ਬਿਲਕੁਲ। ਹਾਂਜੀ, ਕੀ ਪ੍ਰੋਬਲਮ ਸੀਗੀ?
ਮੈਂ ਚਿੱਟਾ ਲੈਂਦਾ ਸੀ ਇੱਕ ਗ੍ਰਾਮ ਡੇਲੀ।
ਇੱਕ ਗ੍ਰਾਮ ਡੇਲੀ ਦਾ ਚਿੱਟਾ, ਜਿਹਦਾ ਰੇਟ ਮਤਲਬ ਆਮ ਤੌਰ ਤੇ ਚਾਰ ਪੰਜ ਹਜ਼ਾਰ ਦਾ ਹੈ, ਜੇ ਕੋਈ ਬਾਰਡਰ ਤੇ ਬੈਠਾ ਉਹਨੂੰ ਸਸਤਾ ਮਿਲਦਾ, ਛੇ ਛੇ ਹਜ਼ਾਰ ਦਾ ਵੀ ਇੱਕ ਗ੍ਰਾਮ ਹੈ। ਰੋਜ਼ਾਨਾ ਇਹ ਇੱਕ ਗ੍ਰਾਮ ਚਿੱਟਾ ਲੈਂਦੇ ਸੀਗੇ। ਪੰਨੀ ਤੇ ਜਾਂ ਟੀਕਾ ਲਾਉਂਦੇ ਸੀ?
ਪੰਨੀ ਦੇ।
ਪੰਨੀ ਤੇ ਲਾਉਂਦੇ ਸੀ। ਹਾਂਜੀ, ਤੇ ਹੋਰ ਕੁਝ?
ਮੈਂ ਤੀਜੀ ਕਲਾਸ ਬਿਲਕੁਲ ਸਹੀ ਹੋ ਗਿਆ ਜੀ।
ਤੀਜੀ ਕਲਾਸ ਦੇ ਵਿੱਚ ਬਿਲਕੁਲ ਠੀਕ ਸੀਗੇ। ਹੁਣ ਇਹਨਾਂ ਨੂੰ ਕੋਈ ਤੋੜ ਲੱਗਦੀ ਹੈ?
ਨਹੀਂ, ਨਾ ਤੋੜ ਲੱਗਦੀ, ਨਾ ਧਿਆਨ ਜਾਂਦਾ, ਨਾ ਜੀ ਕਰਦਾ।
ਜੀ ਕਰਦਾ ਹੈ?
ਨਹੀਂ ਕਰਦਾ।
ਜੇ ਜੇ ਸੋਚੋ ਫਿਰ ਹੁੰਦਾ ਕੀ ਹੈ?
ਫਿਰ ਧਿਆਨ ਕਿਤੇ ਹੋਰ ਚਲ ਜਾਂਦਾ ਜੀ।
ਜੇ ਧਿਆਨ ਲਾਉਣ ਦੀ ਕੋਸ਼ਿਸ਼ ਵੀ ਕਰੀ, ਮੈਂ ਕਿਹਾ ਵੀ ਕੋਸ਼ਿਸ਼ ਕਰਕੇ ਦੇਖੋ ਵੀ ਚਿੱਟੇ ਵੱਲ ਧਿਆਨ ਲੈ ਕੇ ਜਾਣ ਦੀ, ਇਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਵਗ ਜਾਂਦਾ, ਚਿੱਟੇ ਤੇ ਫੋਕਸ ਨਹੀਂ ਹੁੰਦਾ।
ਕਿੰਨੇ ਦਿਨਾਂ ਚਿੱਟਾ ਛੱਡ ਗਏ?
ਇਹ ਤਿੰਨ ਦਿਨਾਂ ਤੋਂ ਬਾਅਦ ਬਿਲਕੁਲ ਓਕੇ ਸੀ। ਜਿਹੜੇ ਚਿੱਟੇ ਦਾ ਤਾਂ ਸਿੱਧਾ ਮਸਲਾ ਹੈ ਕਿ ਪੰਜਾਹ ਲੱਖ ਤੋਂ ਲੈ ਕੇ ਚਾਰ ਕਰੋੜ ਤੱਕ ਬੰਦੇ ਆਪਣੇ ਕੋਲ ਆਏ ਨੇ। ਕੋਈ ਚਾਰ ਕਰੋੜ ਦਾ ਖਾ ਗਿਆ, ਇਹ ਅੱਸੀ ਲੱਖ ਤੋਂ ਇੱਕ ਕਰੋੜ ਦੇ ਦਰਮਿਆਨ ਕਹਿੰਦੇ ਖਾ ਗਏ ਹੋਵਾਂਗੇ। ਹੁਣ ਚਿੱਟੇ ਦੀ ਤੋੜ ਲੱਗਦੀ ਹੈ?
ਨਹੀਂ ਜੀ, ਬਿਲਕੁਲ, ਮੈਂ ਤੀਜੇ ਦਿਨ ਸਹੀ ਸੀਗਾ ਜੀ।
ਤੀਜੇ ਦਿਨ ਠੀਕ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਮਨ ਉੱਤੇ ਬਹੁਤ ਜ਼ੋਰ ਦਿੱਤਾ ਹੋਇਆ ਹੈ। ਇੱਥੋਂ ਤੱਕ ਲਿਖਿਆ ਗੁਰੂ ਨਾਨਕ ਸਾਹਿਬ ਨੇ ਕਿ ਮਨ ਜੀਤੈ ਜਗ ਜੀਤ। ਤਾਂ ਮਨ ਦੀ ਪਾਵਰ ਦੀ ਇਹ ਸਾਰੀ ਗੱਲ ਸੀਗੀ। ਸਾਡੇ ਦੋ ਮਨ ਨੇ, ਇੱਕ ਕੌਨਸ਼ੀਅਸ ਮਾਈਂਡ ਹੈ, ਸੁਚੇਤ ਮਨ ਹੈ, ਜਿਹਦੇ ਵਿੱਚ ਪਾਵਰ ਸਿਰਫ ਦਸ ਪਰਸੈਂਟ ਹੈ। ਦੂਜਾ ਅਵਚੇਤਨ ਮਨ ਹੈ, ਜਿਹਨੂੰ ਅਸੀਂ ਸਬਕੌਂਸ਼ੀਅਸ ਮਾਈਂਡ ਕਹਿੰਦੇ ਆ, ਉਹਦੇ ਵਿੱਚ ਪਾਵਰ ਨੱਬੇ ਪਰਸੈਂਟ ਹੈ। ਤਾਂ ਸਾਡੇ ਕੋਲ ਜ਼ਿਆਦਾਤਰ ਬੰਦੇ ਡਿਪਰੈਸ਼ਨ ਵਾਲੇ ਆਉਂਦੇ ਨੇ, ਜਾਂ ਜਿਨ੍ਹਾਂ ਨੂੰ ਕੋਈ ਡਰ ਹੈ ਉਹ ਆਉਂਦੇ ਨੇ, ਜਾਂ ਫਿਰ ਜੇ ਕਿਸੇ ਨਸ਼ੇ ਦੀ ਆਦਤ 'ਚ ਕੋਈ ਵੀਰ ਪੈ ਗਿਆ ਉਹ ਆਉਂਦੇ ਆ। ਤਾਂ ਜਾਂ ਕੋਈ ਵਹਿਮ ਕਰਦਾ ਬਹੁਤ ਜ਼ਿਆਦਾ, ਕਿਸੇ ਨੂੰ ਪਾਣੀ ਤੋਂ ਡਰ ਲੱਗਦਾ ਹੈ, ਕਿਸੇ ਨੂੰ ਉਚਾਈ ਤੋਂ ਡਰ ਲੱਗਦਾ ਹੈ, ਕਿਸੇ ਨੂੰ ਸੱਪ ਤੋਂ ਡਰ ਲੱਗਦਾ ਹੈ, ਜਾਂ ਕੋਈ ਨੀਂਦ ਨਹੀਂ ਆ ਰਹੀ ਪ੍ਰੋਪਰ, ਇਸ ਕਿਸਮ ਦੇ ਬੰਦੇ ਆਉਂਦੇ ਆ। ਤਾਂ ਹੁੰਦਾ ਕੀ ਹੈ ਕਿ ਅਸੀਂ ਉਹ ਪਹਿਲਾਂ ਆਪਣੀ ਆਵਾਜ਼ ਨੂੰ ਉਹਦੇ ਸਬਕੌਂਸ਼ੀਅਸ ਮਾਈਂਡ ਤੱਕ ਲੈ ਜਾਂਦੇ ਹਾਂ, ਉਸ ਤੋਂ ਬਾਅਦ ਉਹ ਡਿਲੀਟ ਹੋ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਸਾਡੇ ਕੋਲ ਦੋ ਸੌ ਪਲੱਸ ਬੰਦਾ ਹੈ ਜਿਹੜਾ ਬਿਲਕੁਲ ਠੀਕ ਠਾਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਸਭ ਤੋਂ ਪਹਿਲਾਂ ਮੈਂ ਭੈਣ ਜੀ ਹੋਰਾਂ ਨਾਲ ਗੱਲ ਕਰੂੰਗਾ। ਭੈਣ ਜੀ, ਆਪਣਾ ਉਮਰ ਦੱਸਿਓ।
ਮੇਰੀ ਚਾਲੀ ਸਾਲ ਹੈ ਜੀ।
ਚਾਲੀ ਸਾਲ ਦੀ ਉਮਰ ਹੈ।
ਹਾਂਜੀ।
ਆ ਮੈਂ ਥੋੜਾ ਨੇੜੇ ਲਾ ਲਓ। ਤੇ ਸਮੱਸਿਆ ਕੀ ਸੀ ਜਦੋਂ ਮੇਰੇ ਕੋਲ ਆਏ ਹੋ?
ਮੈਨੂੰ ਇੱਕ ਤਾਂ ਟੈਨਸ਼ਨ ਜ਼ਿਆਦਾ ਸੀ, ਦੌਰੇ ਪੈਂਦੇ ਸੀਗੇ ਹਫਤੇ 'ਚ ਦੋ ਦੋ ਤਿੰਨ ਤਿੰਨ ਵਾਰੀ।
ਜੀ।
ਹੁਣ ਮੈਂ ਬਿਲਕੁਲ ਠੀਕ ਆ, ਮੈਨੂੰ ਨੀਂਦ ਵੀ ਵਧੀਆ ਆ ਰਹੀ ਹੈ ਪ੍ਰੋਪਰ।
ਹੁਣ ਨੀਂਦ ਦੀ ਕੋਈ ਦਵਾਈ ਵਰਤੀ ਹੈ?
ਨਹੀਂ, ਮੈਨੂੰ ਹਫਤਾ ਹੋ ਗਿਆ, ਮੈਂ ਬਿਲਕੁਲ ਛੱਡੀ ਹੋਈ ਹੈ ਦਵਾਈ।
ਕਿੰਨੇ ਦਿਨਾਂ 'ਚ ਠੀਕ ਹੋਏ ਨੇ?
ਇਹ ਕਿੰਨੇ ਦਿਨ ਹੋ ਗਏ?
ਮੈਨੂੰ ਅੱਜ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਹੋ ਗਿਆ, ਪਰ ਨੀਂਦ ਇਹਨਾਂ ਨੂੰ ਦੂਜੇ ਦਿਨ ਹੀ ਆ ਗਈ ਸੀ, ਕਿਉਂਕਿ ਮੈਂ ਪ੍ਰੋਪਰ ਲਿਖਦਾ ਰਹਿਣਾ ਸਾਰੀ ਕਲਾਸ।
ਹਾਂਜੀ ਹਾਂਜੀ ਹਾਂਜੀ।
ਨੀਂਦ ਦੂਜੇ ਦਿਨ ਆ ਗਈ ਸੀ, ਠੀਕ? ਤੇ
ਵੱਧ ਤੋਂ ਵੱਧ ਸੱਤ ਦਿਨ।
ਹਾਂਜੀ, ਇੱਕ ਤੋਂ ਲੈ ਕੇ ਅਸੀਂ ਸੱਤ ਕਲਾਸਾਂ ਲਾਉਨੇ ਆ, ਕਿਉਂਕਿ ਇੱਕ ਦਿਨ ਜਾਂ ਫਿਰ ਦੋ ਦਿਨ, ਕਿਸੇ ਨੂੰ ਸੱਤ ਦਿਨ ਵੀ ਲਾਉਣੇ ਪੈ ਜਾਂਦੇ ਨੇ। ਹੁਣ ਭੈਣ ਜੀ ਦੌਰਾ ਪਿਆ ਉਸ ਤੋਂ ਬਾਅਦ ਕਦੇ ਵੀ?
ਨਹੀਂ, ਕੋਈ ਦੌਰਾ।
ਦੌਰੇ ਠੀਕ ਨੇ ਇਹਨਾਂ ਦੇ? ਮਾਨਸਿਕ ਤੌਰ ਤੇ ਇਹਨਾਂ ਨੂੰ ਪਰੇਸ਼ਾਨੀ ਸੀ?
ਉਚਾਈ ਤੋਂ, ਪਾਣੀ ਤੋਂ, ਅੱਗ ਤੋਂ ਮੈਨੂੰ ਡਰ ਲੱਗ ਰਿਹਾ ਸੀ, ਉਹ ਬਿਲਕੁਲ ਠੀਕ ਹੈ।
ਬਿਲਕੁਲ ਠੀਕ ਹੈ। ਨਾ ਪਾਣੀ ਤੋਂ ਅੱਗ ਲੱਗ ਡਰ ਲੱਗਦਾ, ਨਾ ਅੱਗ ਤੋਂ, ਨਾ ਉਚਾਈ ਤੋਂ। ਹੁਣ ਠੀਕ ਠਾਕ ਨੇ, ਚੜ੍ਹਦੀ ਕਲਾ।
ਹੁਣ ਦਵਾਈ ਲੈ ਰਹੇ ਹੋ?
ਹੁਣ ਦਵਾਈ ਲੈ ਰਹੇ ਹੋ?
ਨਹੀਂ, ਇੱਕ ਹਫਤਾ ਹੋ ਗਿਆ, ਮੈਂ ਬਿਲਕੁਲ ਦਵਾਈ ਛੱਡੀ ਹੋਈ ਹੈ।
ਇੱਕ ਹਫ਼ਤੇ ਤੋਂ ਦਵਾਈ
ਦਵਾਈ ਬੰਦ ਕਰਤੀ ਸੀ।
ਹਾਂਜੀ, ਦਿੱਲੀ ਤੋਂ ਮੇਰੀ ਦਵਾਈ ਚੱਲ ਰਹੀ ਹੈ।
ਦਵਾਈ ਬੰਦ ਹੈ। ਹਾਂਜੀ,
ਦਵਾਈ ਤੋਂ ਦਵਾਈ ਮੇਰੀ ਦਿੱਲੀ ਤੋਂ ਚੱਲ ਰਹੀ ਹੈ, ਚਾਰ ਪੰਜ ਸਾਲ ਹੋ ਗਏ, ਹੁਣ ਬਿਲਕੁਲ ਛੱਡੀ ਹੋਈ ਹੈ, ਇੱਕ ਹਫਤਾ ਹੋ ਗਿਆ।
ਇੱਕ ਹਫ਼ਤਾ ਹੋ ਗਿਆ ਦਵਾਈ ਛੱਡਤੀ, ਠੀਕ ਨੇ, ਨੀਂਦ ਵੀ ਆ ਰਹੀ ਹੈ, ਦੌਰੇ ਵੀ ਬੰਦ ਨੇ ਜੀ।
ਹਾਂਜੀ ਹਾਂਜੀ।
ਤੇ ਇਹ ਵੀਰ ਨੇ ਆਪਣੇ ਕੋਲ ਇੱਕ ਆਏ ਸੀਗੇ ਦੂਰੋਂ। ਉਮਰ ਦੱਸੋ ਵੀਰੇ।
ਪੈਂਤੀ ਸਾਲ ਦੀ।
ਪੈਂਤੀ ਸਾਲ ਦੀ ਉਮਰ ਹੈ। ਤੇ ਪ੍ਰੋਬਲਮ ਕੀ ਸੀ?
ਇੱਕ ਮਿੰਟ, ਦੁਬਾਰੇ ਦੁਬਾਰੇ ਕਰਿਓ, ਸ਼ੁਰੂ ਤੋਂ ਕਰ ਲਿਓ ਵੀ ਇਹ ਵੀਰ ਇੱਥੋਂ ਸ਼ੁਰੂ ਕਰਿਓ।
ਹਾਂਜੀ, ਇਹ ਵੀਰ ਆਪਣੇ ਕੋਲ ਆਏ ਨੇ ਜੀ, ਪੈਂਤੀ ਸਾਲ ਦੀ ਉਮਰ ਹੈ ਇਹਨਾਂ ਦੀ, ਹਾਂਜੀ, ਕੀ ਪ੍ਰੋਬਲਮ ਸੀਗੀ?
ਮੈਂ ਚਿੱਟਾ ਲੈਂਦਾ ਸੀ ਇੱਕ ਗ੍ਰਾਮ ਡੇਲੀ।
ਇੱਕ ਗ੍ਰਾਮ ਡੇਲੀ ਦਾ ਚਿੱਟਾ, ਜਿਹਦਾ ਰੇਟ ਮਤਲਬ ਆਮ ਤੌਰ ਤੇ ਚਾਰ ਪੰਜ ਹਜ਼ਾਰ ਦਾ ਹੈ, ਜੇ ਕੋਈ ਬਾਰਡਰ ਤੇ ਬੈਠਾ ਉਹਨੂੰ ਸਸਤਾ ਮਿਲਦਾ, ਛੇ ਛੇ ਹਜ਼ਾਰ ਦਾ ਵੀ ਇੱਕ ਗ੍ਰਾਮ ਹੈ। ਰੋਜ਼ਾਨਾ ਇਹ ਇੱਕ ਗ੍ਰਾਮ ਚਿੱਟਾ ਲੈਂਦੇ ਸੀਗੇ। ਪੰਨੀ ਤੇ ਜਾਂ ਟੀਕਾ ਲਾਉਂਦੇ ਸੀ?
ਪੰਨੀ ਦੇ ਜੀ।
ਪੰਨੀ ਤੇ ਲਾਉਂਦੇ ਸੀ। ਹਾਂਜੀ, ਤੇ ਹੋਰ ਕੁਛ?
ਮੈਂ ਤੀਜੀ ਕਲਾਸ 'ਚ ਬਿਲਕੁਲ ਸਹੀ ਹੋ ਗਿਆ ਜੀ।
ਤੀਜੀ ਕਲਾਸ ਦੇ ਵਿੱਚ ਬਿਲਕੁਲ ਠੀਕ ਸੀਗੇ। ਹੁਣ ਇਹਨਾਂ ਨੂੰ ਕੋਈ ਤੋੜ ਲੱਗਦੀ ਹੈ?
ਨਹੀਂ, ਨਾ ਤੋੜ ਲੱਗਦੀ, ਨਾ ਧਿਆਨ ਜਾਂਦਾ, ਨਾ ਜੀ ਕਰਦਾ ਜੀ।
ਜੀ ਕਰਦਾ?
ਨਹੀਂ ਕਰਦਾ।
ਜੇ ਜੇ ਸੋਚੋ ਫਿਰ ਹੁੰਦਾ ਕੀ ਹੈ?
ਫਿਰ ਧਿਆਨ ਕਿਤੇ ਹੋਰ ਚਲ ਜਾਂਦਾ ਜੀ।
ਜੇ ਧਿਆਨ ਲਾਉਣ ਦੀ ਕੋਸ਼ਿਸ਼ ਵੀ ਕਰੀ, ਮੈਂ ਕਿਹਾ ਵੀ ਕੋਸ਼ਿਸ਼ ਕਰਕੇ ਦੇਖੋ ਵੀ ਚਿੱਟੇ ਵੱਲ ਧਿਆਨ ਲੈ ਕੇ ਜਾਣ ਦੀ, ਇਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਵਗ ਜਾਂਦਾ, ਚਿੱਟੇ ਤੇ ਫੋਕਸ ਨਹੀਂ ਹੁੰਦਾ।
ਕਿੰਨੇ ਦਿਨਾਂ ਚਿੱਟਾ ਛੱਡ ਗਏ?
ਇਹ ਤਿੰਨ ਦਿਨਾਂ ਤੋਂ ਬਾਅਦ ਬਿਲਕੁਲ ਓਕੇ ਸੀ, ਪਰ ਮੈਂ ਦੋ ਤਿੰਨ ਦਿਨ ਹੋਰ ਲਵਾਏ ਨੇ। ਇੱਥੋਂ ਇਹ ਦੋ ਢਾਈ ਸੌ ਕਿਲੋਮੀਟਰ ਤੋਂ ਆਏ ਸੀਗੇ ਦੂਰੋਂ। ਮੈਂ ਕਿਹਾ ਰੋਜ਼ ਰੋਜ਼ ਤਾਂ ਆਇਆ ਨਹੀਂ ਜਾਣਾ, ਵੀ ਤੁਸੀਂ ਹਜੇ ਰੁੱਕ ਕੇ ਟਰਾਈ ਕਰੋ ਕਿਵੇਂ ਹੈ ਕੰਮ। ਹੁਣ ਬਿਲਕੁਲ ਓਕੇ, ਅੱਜ ਅਸੀਂ ਇਹਨਾਂ ਨੂੰ ਭੇਜਣ ਲੱਗੇ ਹਾਂ ਜੀ।
ਕਿੰਨੇ ਦਿਨ ਹੋ ਗਏ ਇਹਨਾਂ ਨੇ ਨਸ਼ਾ ਨਹੀਂ ਲਿਆ?
ਕਿੰਨੇ ਦਿਨ ਹੋ ਗਏ ਨਸ਼ਾ ਨਹੀਂ ਲਿਆ?
ਹੂੰ, ਪੰਜ ਦਿਨ ਹੋ ਗਏ, ਮੈਂ ਕੋਈ ਨਸ਼ਾ ਨਹੀਂ ਲਿਆ।
ਪੰਜ ਦਿਨ ਤੋਂ ਜੀ।
ਜੀ।
ਤੇ ਇਹ ਵੀ ਵੀ ਸਾਡੇ ਨੌਜਵਾਨ ਨੇ। ਕਿੰਨੀ ਉਮਰ ਹੈ ਜੀ?
ਮੇਰੀ ਛੱਤੀ ਸਾਲ ਦੀ ਹੈ।
ਛੱਤੀ ਸਾਲ ਦੀ ਉਮਰ ਹੈ। ਪ੍ਰੋਬਲਮ ਕੀ ਸੀ ਵੀਰੇ?
ਮੈਂ ਚਿੱਟਾ ਲਾਉਂਦਾ ਸੀਗਾ ਜੀ, ਅੱਧਾ ਗ੍ਰਾਮ ਤੋਂ
ਚਿੱਟਾ ਲਾਉਂਦੇ।
ਕਿੰਨਾ ਜੀ?
ਗ੍ਰਾਮ ਜੀ, ਅੱਧਾ ਗ੍ਰਾਮ ਤੋਂ ਗ੍ਰਾਮ ਡੇਲੀ ਜੀ।
ਅੱਛਾ ਜੀ, ਅੱਧਾ ਗ੍ਰਾਮ, ਕਦੇ ਗ੍ਰਾਮ ਤੱਕ ਵੀ ਜਾਂਦੇ ਸੀਗੇ ਡੇਲੀ। ਕਿੰਨੇ ਕੁ ਚਿਰ ਤੋਂ ਲਾ ਰਹੇ ਹੋ?
ਮੈਨੂੰ ਹੋ ਗਈ ਬਾਰਾਂ ਤੇਰਾਂ ਸਾਲ।
ਬਾਰਾਂ ਤੇਰਾਂ ਸਾਲ। ਤੇ ਹੁਣ ਤੁਸੀਂ ਕਿੰਨੇ ਦਿਨ ਹੋ ਗਏ ਜਦੋਂ ਚਿੱਟਾ ਲਾਇਆ ਨਹੀਂ?
ਮੈਨੂੰ ਅੱਜ ਕੰਟੀਨਿਊ ਸੱਤ ਦਿਨ ਹੋ ਗਏ।
ਸੱਤ ਦਿਨ ਹੋ ਗਏ। ਤੇ
ਨਹੀਂ, ਹੁਣ ਤੱਕ ਕਿੰਨੇ ਦਾ ਚਿੱਟਾ
ਕਿੰਨੇ ਕੁ ਦਾ ਖਾ ਗਏ ਹੁਣ ਤਾਂ ਤੁਸੀਂ ਆਪ, ਕਿੰਨੇ ਕੁ ਦਾ ਖਾ ਗਏ ਹੁਣ ਅੰਦਾਜ਼?
ਮੈਂ ਜੀ ਅੰਦਾਜ਼ਨ ਹੋਈ ਅੱਸੀ ਤੋਂ ਕਰੋੜ ਦੇ ਨੇੜੇ ਤੇੜੇ, ਅੱਸੀ ਲੱਖ ਤੋਂ ਕਰੋੜ ਦੇ ਨੇੜੇ ਤੇੜੇ।
ਹੈ ਜੀ? ਅੱਸੀ ਲੱਖ ਤੋਂ।
ਅੱਸੀ ਲੱਖ ਤੋਂ, ਕਿਉਂਕਿ ਇੱਥੇ ਵੀਰ ਜੀ ਜਿਹੜੇ ਚਿੱਟੇ ਦਾ ਤਾਂ ਸਿੱਧਾ ਮਸਲਾ ਹੈ ਕਿ ਪੰਜਾਹ ਲੱਖ ਤੋਂ ਲੈ ਕੇ ਚਾਰ ਕਰੋੜ ਤੱਕ ਬੰਦੇ ਆਪਣੇ ਕੋਲ ਆਏ ਨੇ। ਕੋਈ ਚਾਰ ਕਰੋੜ ਦਾ ਖਾ ਗਏ, ਇਹ ਅੱਸੀ ਲੱਖ ਤੋਂ ਇੱਕ ਕਰੋੜ ਦੇ ਦਰਮਿਆਨ ਕਹਿੰਦੇ ਖਾ ਗਏ ਹੋਵਾਂਗੇ।
ਇਹ ਕਿੰਨੇ ਅੱਛਾ
ਹੁਣ ਚਿੱਟੇ ਦੀ ਤੋੜ ਲੱਗਦੀ ਹੈ?
ਨਹੀਂ ਜੀ, ਬਿਲਕੁਲ, ਮੈਂ ਤੀਜੇ ਦਿਨ ਸਹੀ ਸੀਗਾ ਜੀ।
ਤੀਜੇ ਦਿਨ ਠੀਕ ਸੀ। ਕੋਈ ਜੀ ਕਰਦਾ ਚਿੱਟੇ ਨੂੰ?
ਬਿਲਕੁਲ ਨਹੀਂ ਜੀ, ਹੁਣ ਬਿਲਕੁਲ ਨਹੀਂ ਜੀ ਕਰਦਾ, ਮਾਈਂਡ ਉਧਰ ਜਾਂਦਾ ਹੀ ਨਹੀਂ।
ਜਾਂਦਾ ਹੀ ਨਹੀਂ ਮਾਈਂਡ।
ਅੱਛਾ
ਠੀਕ ਹੈ ਜੀ।
ਜੇ ਮਾਈਂਡ ਉਧਰ ਕਦੇ ਥਾਟ ਆ ਜਾਂਦਾ ਕਿ ਐਦਾਂ ਲੱਗਦਾ ਜਿਵੇਂ ਅੰਦਰੋਂ ਘਬਰਾਹਟ ਹੁੰਦੀ, ਉਲਟੀ ਆਉਣ ਵਰਗਾ ਹੁੰਦਾ ਜੀ।
ਜੇ ਥਾਟ ਆਉਂਦਾ ਚਿੱਟੇ ਦਾ ਤਾਂ ਉਲਟੀ ਹੋਣ ਵਾਂਗੂ ਲੱਗਦਾ।
ਜੀ।
ਤੇ ਹਾਂਜੀ, ਅੱਗੇ ਫੜਾ ਦਿਓ। ਇਹ ਵੀ ਸਾਡੇ ਵੀਰ ਨੇ, ਬਹੁਤ ਵਧੀਆ। ਇਹ ਉਮਰ ਕਿੰਨੀ ਹੈ ਬਾਈ?
ਸਤਾਈ ਸਾਲ।
ਸਤਾਈ ਸਾਲ ਦੀ ਉਮਰ ਹੈ।
ਜੀ।
ਤੇ ਪ੍ਰੋਬਲਮ ਕੀ ਸੀ?
ਚਿੱਟਾ ਲਾਉਂਦਾ ਸੀ ਜੀ ਮੈਂ।
ਕਿੰਨੇ ਚਿਰ ਤੋਂ?
ਦੋ ਸਾਲ।
ਦੋ ਸਾਲ ਤੋਂ ਲਾਉਂਦੇ ਸੀ ਚਿੱਟਾ। ਇਹ ਕਿੰਨਾ ਕੁ ਲਾਉਂਦੇ ਸੀ?
ਜੀ, ਅੱਧੀ ਕੁ ਗ੍ਰਾਮ।
ਅੱਧੀ ਗ੍ਰਾਮ। ਅੱਧੀ ਗ੍ਰਾਮ ਦਾ ਮਤਲਬ ਹੈ ਕਿ ਦੋ ਹਜ਼ਾਰ ਦਾ ਤਾਂ ਰੋਜ਼ ਲਾਉਂਦੇ ਹੀ ਸੀਗੇ। ਅੱਛਾ, ਇਹ ਉਹ ਵੀਰ ਨੇ। ਵੀਰੇ, ਤੁਸੀਂ ਸੱਚ ਦੱਸਣਾ ਹੈ, ਕਿੰਨੇ ਦਿਨ ਠੀਕ ਸੀ?
ਦੂਜੇ ਦਿਨ।
ਦੂਜੇ ਦਿਨ।
ਦੂਜੇ ਦਿਨ ਠੀਕ ਹੋ ਗਏ।
ਦੂਜੇ ਦਿਨ ਬਿਲਕੁਲ ਓਕੇ। ਉਦੋਂ ਬਾਅਦ ਚਿੱਟਾ ਲਾਇਆ?
ਨਹੀਂ ਜੀ, ਨਹੀਂ, ਬਿਲਕੁਲ ਨਾ ਜੀ, ਧਿਆਨ ਨਹੀਂ ਜਾਂਦਾ।
ਜੀ ਕਰਿਆ? ਧਿਆਨ ਨਹੀਂ ਆਉਂਦਾ। ਕੋਈ ਤੋੜ ਤਕਲੀਫ?
ਨਾ ਜੀ, ਘਬਰਾਹਟ ਹੁੰਦੀ ਹੈ ਜੇ ਉੱਧਰ ਜਾਂ ਸੋਚਾਂ।
ਜੇ ਸੋਚਦਾ ਚਿੱਟੇ ਬਾਰੇ ਤਾਂ ਘਬਰਾਹਟ ਹੁੰਦੀ ਹੈ। ਅੱਗੇ ਫੜਾਓ ਜੀ।
ਹਾਂਜੀ ਵੀਰ ਜੀ, ਉਮਰ ਕਿੰਨੀ ਹੈ ਤੁਹਾਡੀ?
ਬਵੰਜਾ ਸਾਲ।
ਬਵੰਜਾ ਸਾਲ ਦੀ ਉਮਰ ਹੈ ਜੀ ਇਹਨਾਂ ਦੀ। ਤੇ ਕੀ ਪ੍ਰੋਬਲਮ ਸੀ?
ਮੈਂ ਗੋਲੀਆਂ ਖਾਂਦਾ ਸੀ ਐਸ ਆਰ ਦੀਆਂ।
ਐਸ ਆਰ ਗੋਲੀਆਂ, ਮੈਡੀਕਲ ਨਸ਼ਾ ਕਹਿ ਲਓ। ਕਿੰਨੀਆਂ ਗੋਲੀਆਂ ਖਾਂਦੇ ਸੀ?
ਚਾਰ ਖਾਂਦਾ, ਦੋ ਸਵੇਰੇ, ਦੋ ਸ਼ਾਮ ਨੂੰ।
ਦੋ ਸਵੇਰੇ, ਦੋ ਸ਼ਾਮ। ਹੁਣ ਇਸ ਟਾਈਮ ਕੀ ਹੈ?
ਇਸ ਟਾਈਮ ਕੁਝ ਨਹੀਂ, ਬਿਲਕੁਲ ਓਕੇ ਹੈ ਜੀ।
ਕੋਈ ਤੋੜ ਲੱਗਦੀ ਹੈ?
ਨਾ ਜੀ।
ਜੀ ਕਰਦਾ?
ਨਾ ਜੀ।
ਕੋਈ ਤਕਲੀਫ ਹੁੰਦੀ ਹੈ?
ਨਹੀਂ ਜੀ।
ਬਿਲਕੁਲ ਨਹੀਂ ਹੁੰਦੀ। ਤੇ ਕਿੰਨੇ ਦਿਨ ਹੋ ਗਏ ਹੁਣ ਗੋਲੀ ਲਈ ਨੂੰ?
ਮੈਨੂੰ ਹਫ਼ਤਾ ਹੀ ਹੋ ਚੱਲਿਆ ਜੀ।
ਹਫਤਾ ਹੋ ਗਿਆ ਕਹਿੰਦਾ। ਬਿਲਕੁਲ, ਇਹਨਾਂ ਦੀ ਵੀ ਅਸੀਂ ਛੁੱਟੀ ਵੀ ਕਰਨੀ ਹੈ ਹੁਣ। ਲਓ ਜੀ, ਭੇਜੋ। ਇਹ ਵੀਰ ਜੀ ਹੋਰੀ ਨੇ ਬਹੁਤ ਅਮ, ਉਮਰ ਕਿੰਨੀ ਹੈ ਵੀਰੇ?
ਪੰਜਾਹ ਸਾਲ।
ਪੰਜਾਹ ਸਾਲ ਦੀ ਉਮਰ ਹੈ। ਅਹ, ਕੀ ਸੀ ਪ੍ਰੋਬਲਮ?
ਸ਼ਰਾਬ ਨੂੰ ਬਹੁਤ ਜੀ ਕਰਦਾ ਸੀ, ਨੀਂਦ ਨਹੀਂ ਸੀ ਆਉਂਦੀ ਰਾਤ ਨੂੰ।
ਸ਼ਰਾਬ। ਇਹਨਾਂ ਦੀ ਇਹ ਸਮੱਸਿਆ ਕੀ ਸੀ? ਇਹ ਕਹਿੰਦੇ ਮੈਂ ਸ਼ਰਾਬ ਉਹ ਨਹੀਂ ਪੀਂਦਾ, ਮੈਂ ਨੀਂਦ ਲਿਆਉਣ ਨੂੰ ਪੀਂਦਾ।
ਹਾਂਜੀ।
ਤੇ ਹੁਣ ਇਹ ਅੱਜ ਕਿੰਨਵਾਂ ਦਿਨ ਆਏ ਹੋ?
ਪੰਜਵਾਂ ਦਿਨ ਹੋ ਗਿਆ।
ਪੰਜਵਾਂ ਦਿਨ ਹੋ ਗਿਆ।
ਦੂਜੇ ਉੱਚੀ ਨੀਂਦ ਆਉਣਾ ਵੀ ਲੱਗ ਗਈ ਸੀ ਨੀਂਦ ਆਉਣ ਦੂਸਰੀ।
ਦੂਜੀ ਕਲਾਸ ਚ ਕਹਿੰਦੇ ਨੀਂਦ ਆਉਣ ਲੱਗ ਗਈ ਸੀ ਤੇ ਹੁਣ ਠੀਕ ਆ।
ਹੁਣ ਠੀਕ ਹੈ ਜੀ ਸਭ ਕੁਛ।
ਹੁਣ ਸ਼ਰਾਬ ਪੀਣ ਨੂੰ ਜੀ ਕਰਦਾ?
ਨਾ ਨਾ ਕਰਦਾ ਨਹੀਂ।
ਜੀ ਬਿਲਕੁਲ ਨਹੀਂ ਕਰਦਾ।
ਹਾਂਜੀ।
ਤੇ ਕੋਈ ਤੋੜ ਤਕਲੀਫ ਕੁਛ?
ਨਾ ਨਾ, ਕੁਛ ਨਹੀਂ।
ਕਿੰਨੇ ਦਿਨਾਂ ਚ?
ਇਹ ਦੂਜੇ ਦਿਨ ਠੀਕ ਸੀ, ਦੂਜੇ ਦਿਨ ਠੀਕ ਸੀ।
ਹਾਂਜੀ ਹਾਂਜੀ, ਦੂਜੇ ਦਿਨ।
ਆਹ ਬਜ਼ੁਰਗ ਜਿਹੜੇ ਮੈਂ ਤੁਹਾਨੂੰ ਹੁਣ ਮਿਲਾਉਣ ਜਾਣਾ, ਇਹਨਾਂ ਦੀ ਉਮਰ ਸੁਣਿਓ। ਉਮਰ ਕਿੰਨੀ ਹੈ ਵੀਰੇ?
ਬਾਹਠ ਸਾਲ ਦੇ।
ਬਾਹਠ ਸਾਲ। ਬਾਹਠ ਸਾਲ ਦੀ ਉਮਰ ਹੈ। ਅੱਛਾ ਬਾਬਾ ਜੀ, ਇੱਕ ਗੱਲ ਸੱਚੀ ਦੱਸਿਓ ਕਿ ਪਹਿਲਾਂ ਤਾਂ ਪ੍ਰੋਬਲਮ ਦੱਸੋ ਕੀ ਸੀਗੀ?
ਹਾਂਜੀ। ਪ੍ਰੋਬਲਮ ਇਹ ਜੀ, ਮੈਂ ਥੋੜ੍ਹੀ ਫੀਮ ਖਾਂਦਾ ਸੀਗਾ
ਅਫੀਮ ਦੀ ਆਦਤ ਸੀਗੀ ਰੋਜ਼ਾਨਾ।
ਤੇ
ਇਹ ਜਦੋਂ ਆਏ ਮੇਰੇ ਕੋਲੇ, ਮੈਂ ਇਹਨਾਂ ਨੂੰ ਕੀ ਕਿਹਾ? ਮੈਂ ਤੁਹਾਨੂੰ
ਇਹਨਾਂ ਨੇ, ਹਾਂਜੀ, ਇਹਨਾਂ ਨੇ ਮੈਨੂੰ ਮਤਲਬ ਇੱਕ ਉਹਦਾ ਕਿਸਮ ਦਾ ਜਵਾਬ ਦਿੱਤਾ ਸੀ, ਰਹਿਣ ਦਿਓ।
ਮੈਂ ਤੁਸੀਂ ਰਹਿਣ ਦਿਓ, ਕਿਉਂਕਿ ਤੁਹਾਡਾ ਐਕਸੀਡੈਂਟ ਵੀ ਹੋਇਆ ਨਾ।
ਹਾਂਜੀ, ਐਕਸੀਡੈਂਟ ਵੀ ਹੋਇਆ ਮੇਰਾ।
ਐਕਸੀਡੈਂਟ 'ਚ ਕੀ ਕੀ ਪ੍ਰੋਬਲਮ ਆਈ ਸੀ?
ਇਹ ਐਕਸੀਡੈਂਟ ਦੇ ਵਿੱਚ ਮੇਰਾ ਜਿਹੜਾ ਪਾਸਾ ਇਹ ਬਣਿਆ ਹੋਇਆ ਸੀ ਸਾਰਾ।
ਕਿਉਂਕਿ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡਾ ਹੋਇਆ ਐਕਸੀਡੈਂਟ, ਖਾਂਦੇ ਵੀ ਤੁਸੀਂ ਅਫੀਮ ਹੋ, ਉਮਰ ਵੀ ਤੁਹਾਡੀ ਬਾਹਠ ਸਾਲ ਦੀ ਹੈ, ਤੁਸੀਂ ਰਹਿਣ ਦਿਓ। ਪਰ ਮਸਲਾ ਕੀ ਹੈ ਕਿ ਇਹਨਾਂ ਦੀ ਇੱਛਾ ਇੰਨੀ ਜ਼ਿਆਦਾ ਦ੍ਰਿੜ ਸੀ, ਇਹ ਕਹਿੰਦੇ ਵੀ ਪੁੱਤ ਮੈਂ ਤਾਂ ਬਹੁਤ ਉਮੀਦ ਨਾਲ ਆਇਆ, ਛੱਡਣੀ ਓ ਛੱਡਣੀ ਹੈ, ਤੂੰ ਕਲਾਸ ਤਾਂ ਲਾ।
ਛੱਡਣੀ ਛੱਡਣੀ ਹੈ।
ਹਾਂਜੀ।
ਤੇ ਕਿੰਨੀ ਕਲਾਸ ਤੋਂ ਬਾਅਦ ਛੱਡ ਗਏ?
ਮੈਂ ਦੂਜੀ ਕਲਾਸ ਦੇ ਵਿੱਚ ਮੈਂ।
ਦੂਜੀ ਝੁੱਕ ਗਏ। ਨਹੀਂ, ਇੱਕ ਕਲਾਸ ਤੋਂ ਬਾਅਦ ਤੁਸੀਂ ਖਾਧੀ?
ਹਾਂਜੀ ਹਾਂਜੀ ਹਾਂਜੀ, ਨਹੀਂ ਜੀ।
ਦੂਜੀ ਕਲਾਸ 'ਚ ਇਹਨਾਂ ਨੇ ਆ ਕੇ ਦੱਸਤਾ ਸਾਨੂੰ ਵੀ ਮੈਂ ਤਾਂ ਕੱਲ ਦੀ ਖਾਧੀ ਨਹੀਂ, ਨਾ ਤੋੜ ਤੋੜ ਲੱਗੀ ਹੈ ਜੀ? ਜੀ ਕਰਦਾ?
ਨਹੀਂ ਨਾ।
ਬਿਲਕੁਲ ਓਕੇ ਨੇ। ਆਜੋ ਜੀ, ਤੁਸੀਂ ਇੱਧਰ ਨੂੰ ਆਜੋ, ਥੋੜਾ ਜਿਹਾ ਚਿਹਰਾ ਨਾ ਦਿਖਾਇਓ। ਉਮਰ ਕਿੰਨੀ ਹੈ ਤੁਹਾਡੀ?
ਮੇਰੀ ਤੀਹ ਸਾਲ ਹੈ ਜੀ।
ਤੀਹ ਸਾਲ ਦੀ ਉਮਰ ਹੈ ਇਸ ਨੌਜਵਾਨ ਦੀ। ਪ੍ਰੋਬਲਮ ਕੀ ਸੀ ਵੀਰੇ?
ਮੈਨੂੰ ਡਿਪਰੈਸ਼ਨ ਦਾ ਜੀ, ਮੈਨੂੰ ਨੀਂਦ ਨਹੀਂ ਸੀ ਆਉਂਦੀ ਜੀ ਰਾਤ ਨੂੰ।
ਨੀਂਦ ਨਹੀਂ ਆਉਂਦੀ। ਨੀਂਦ ਦੀ ਦਵਾਈ ਕੋਈ ਵਰਤੀ?
ਹਾਂ ਜੀ, ਪਹਿਲਾਂ ਮੈਂ ਖਾਧੀ ਹੈ ਜੀ, ਆਪਣੇ ਦੋ ਹਜ਼ਾਰ ਪੰਦਰਾਂ ਤੋਂ ਮੈਂ ਪੀ ਆਈ ਦੀ ਦਵਾਈ ਲਈ ਹੈ ਜੀ।
ਦੋ ਹਜ਼ਾਰ ਪੰਦਰਾਂ ਤੋਂ, ਤੇ ਹੋਰ ਡਾਕਟਰਾਂ ਦੇ ਨਾਂ ਨਾ ਲਿਓ, ਕੋਈ ਗੱਲ ਨਹੀਂ। ਤੇ ਦਵਾਈਆਂ ਵੱਖ-ਵੱਖ ਹਸਪੀਟਲਾਂ ਤੋਂ ਖਾਧੀਆਂ?
ਹਾਂਜੀ ਹਾਂਜੀ ਹਾਂ, ਲੋਕਡਾਊਨ ਵਿੱਚ ਆ ਕੇ ਮੈਂ ਬਹੁਤ ਜ਼ਿਆਦਾ ਤੰਗ ਹੋ ਗਿਆ ਸੀ।
ਹਾਂਜੀ।
ਫਿਰ ਉਦੋਂ ਤੋਂ ਦਵਾਈ ਲਗਾਤਾਰ ਚੱਲਦੀ, ਫਰਕ ਕੋਈ ਨਹੀਂ ਲੱਗਿਆ ਜੀ।
ਹਾਂ, ਅੱਛਾ,
ਅਤੇ ਹੁਣ ਇੱਥੇ ਆ ਕੇ ਮੈंने ਦੂਏ ਦਿਨ ਤੇ ਮੈਨੂੰ ਬਹੁਤ ਜ਼ਿਆਦਾ ਫਰਕ ਹੈ ਜੀ।
ਹੁਣ ਕਿਵੇਂ ਹੈ ਕੰਮ?
ਹੁਣ ਬਹੁਤ ਜ਼ਿਆਦਾ ਠੀਕ ਬਹੁਤ।
ਦਵਾਈ ਲੈਂਦੇ ਹੋ?
ਨਹੀਂ, ਦਵਾਈ ਕੋਈ ਨਹੀਂ ਲੈਂਦਾ ਜੀ।
ਨੀਂਦ ਆ ਰਹੀ ਹੈ?
ਹਾਂ ਜੀ, ਨੀਂਦ ਵਧੀਆ ਆ ਰਹੀ ਹੈ।
ਕਿੰਨੀ ਕਿੰਨੀਆਂ ਕਲਾਸਾਂ ਲੱਗੀਆਂ ਇਹਨਾਂ ਦੀਆਂ?
ਮੇਰਾ ਅੱਜ ਦਿਨ ਹੈਗਾ ਜੀ ਛੇਵਾਂ ਜੀ।
ਦਿਨ ਛੇਵਾਂ, ਪਰ ਨੀਂਦ ਕਿੰਨਵੇਂ ਦਿਨ ਆ ਗਈ ਸੀ?
ਮੈਂ ਦੂਏ ਦਿਨ ਤੇ ਐਨ ਠੀਕ ਸੀ ਜੀ।
ਦੂਜੇ ਦਿਨ ਤੋਂ ਬਿਲਕੁਲ ਠੀਕ ਸੀ।
ਹਾਂਜੀ।
ਹੁਣ ਕੋਈ ਨੈਗੇਟਿਵ ਥਿੰਕਿੰਗ ਆਉਂਦੀ ਹੈ?
ਨਹੀਂ ਆਉਂਦੀ ਨਹੀਂ ਜੀ।
ਬਿਲਕੁਲ ਠੀਕ ਨੇ, ਚੜ੍ਹਦੀ ਕਲਾ 'ਚ ਨੇ। ਸੋ ਇਸ ਤਰੀਕੇ ਨਾਲ ਸਾਡੇ ਇਹ ਕਦੇ ਦੋ ਜਣਿਆਂ ਨੂੰ, ਕਦੇ ਚਾਰ ਨੂੰ, ਕਦੇ ਪੰਜ ਨੂੰ, ਜਿਵੇਂ ਹੁਣ ਅੱਜ ਅਸੀਂ ਅੱਠ ਜਣਿਆਂ ਨੂੰ ਛੁੱਟੀ ਕਰ ਰਹੇ ਹਾਂ ਕਿਉਂਕਿ ਇਕੱਠੇ ਹੋ ਜਾਂਦੇ ਨੇ ਰੋਜ਼, ਸਾਡੇ ਪੰਜ ਸੱਤ ਸੱਦੇ ਹੁੰਦੇ ਨੇ, ਇਸ ਤਰੀਕੇ ਨਾਲ ਇਹ ਸਾਰਾ ਚੱਲ ਰਿਹਾ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ।
ਹਾਂ ਜੀ।
ਸੋ ਇਹ ਗੁਰੂ ਸਾਹਿਬ ਰਹਿਮਤ ਕਰਨ, ਆਪਾਂ ਸਾਰੇ ਰਲ ਮਿਲ ਕੇ ਹੰਬਲਾ ਮਾਰੀਏ। ਮੈਨੂੰ ਲੱਗਦਾ ਹੈ ਕਿ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ, ਇਹ ਉੱਜੜਨ ਆਜੜਨ ਵਾਲੀ ਗੱਲ ਕੋਈ ਨਹੀਂ। ਸਿੱਧੀ ਨੀਅਤ ਨਾਲ ਜਦੋਂ ਕੰਮ ਹੋਣਗੇ, ਸਾਰੇ ਬੰਦੇ ਚੜ੍ਹਦੀ ਕਲਾ 'ਚ ਰਹਿਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਦੇਖਿਓ ਕਿ ਮੈਂ ਇਹਨਾਂ ਦੇ ਨਾਲ ਹੱਥ ਮਿਲਾਉਂਦਾ ਜਾਊਂਗਾ ਤੇ ਇਹਨਾਂ ਦੀ ਬਾਂਹ ਜਿਹੜੀ ਰੌਡ ਬਣਦੀ ਜਾਊਗੀ। ਬਾਂਹ ਬਿਲਕੁਲ ਰੌਡ ਹੈ ਇਹਨਾਂ ਦੀ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ, ਬਿਲਕੁਲ ਰੌਡ ਹੈ। ਇਹ ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜੂਗੀ, ਤੁਸੀਂ ਕਹਿ ਕੇ ਦੇਖ ਲਓ,
ਨਹੀਂ, ਬਾਂਹ ਹੁਣ ਨੀਚੇ ਨਹੀਂ ਹੋਈ ਨਾ। ਬਾਈ ਜੀ, ਬਾਂਹ ਨੀਚੇ ਕਰਿਓ। ਬਜ਼ੁਰਗੋ, ਬਾਂਹ ਨੀਚੇ ਕਰਿਓ।
ਜਿੰਨੀ ਕੋਸ਼ਿਸ਼ ਕਰਨਗੇ ਹੋਰ ਹਾਰਡ ਹੋ ਜੂ।
ਅੱਛਾ,
ਤੁਹਾਨੂੰ ਥੋਤੋਂ ਵੀ ਕਰਵਾ ਦਾਂਗੇ ਇੱਕ ਚੀਜ਼। ਪਹਿਲਾਂ ਮੈਂ ਇਹਨਾਂ ਨੂੰ ਕਰਾਉਣਾ ਕਿ ਤੁਸੀਂ ਦੂਜੇ ਹੱਥ ਨਾਲ ਬਾਂਹ ਦੱਬ ਕੇ ਵੀ ਜ਼ੋਰ ਲਾਓ, ਫਿਰ ਵੀ ਹੇਠਾਂ ਨਹੀਂ ਜਾਂਦੀ।
ਕਰਿਓ ਜੀ, ਬਾਂਹ ਨੀਚੇ ਕਰਿਓ ਜੀ।
ਭਾਵੇਂ ਅੱਖਾਂ ਖੋਲ ਲੈਣ,
ਤੁਸੀਂ ਬਾਂਹ ਨੀਚੇ ਕਰਿਓ ਜੀ।
ਅੱਖਾਂ ਚਾਹੇ ਖੋਲ ਸਕਦੇ ਨੇ, ਅੱਖਾਂ ਖੋਲ,
ਅੱਖਾਂ ਖੋਲ ਸਕਦੇ ਆ ਇਹ, ਅੱਖਾਂ ਖੋਲ ਕੇ ਵੀ ਗੱਲ ਕਰੋਗੇ।
ਅੱਖਾਂ ਖੋਲੋ ਬਜ਼ੁਰਗੋ, ਬਾਂਹ ਨੀਚੇ ਕਰਿਓ ਜੀ।
ਜਿੰਨਾ ਜ਼ੋਰ ਲਾਉਣਗੇ ਹੋਰ ਹਾਰਡ ਹੋ ਜੂ।
ਬਾਂਹ ਨੀਚੇ ਕਰਿਓ ਬਾਈ ਜੀ। ਨਹੀਂ,
ਉੱਚੀ ਤੁਹਾਨੂੰ ਸੁਣਦਾ? ਹਾਂਜੀ।
ਨਹੀਂ ਹੋ ਰਹੀ ਨੀਚੇ ਜੀ।
ਤੇ ਹੁਣ ਮੈਂ ਇੱਕ ਦੋ ਤਿੰਨ ਕਹੂੰਗਾ ਜਿਹੜਾ
ਮੈਂ ਮੈਂ ਕਰਕੇ ਦੇਖਾਂ।
ਮੈਂ ਨਹੀਂ ਨਹੀਂ ਮੈਂ ਤੁਹਾਨੂੰ ਤੁਹਾਨੂੰ ਵੀ ਕਹੂੰਗਾ ਇੱਕ ਚੀਜ਼ ਕਰਨ ਨੂੰ, ਬਾਅਦ ਚ ਕਰਦੇ ਆ। ਦੂਜਾ ਹੱਥ ਨਾਲ ਦੱਬ ਕੇ ਦੇਖੋ ਬਾਈ, ਫਿਰ ਵੀ ਨਹੀਂ ਜਾਂਦੀ। ਦੂਜਾ ਹੱਥ ਵੀ ਨਾਲ ਚਿਪਕੇਤਾ ਇੱਕੋ ਤਾੜੀ ਨਾਲ, ਦੂਜਾ ਹੱਥ ਵੀ ਨਾਲ ਚਿਪਕ ਗਿਆ। ਜਿੰਨਾ ਦੂਜਾ ਹੱਥ ਚੱਕਣ ਦੀ ਕੋਸ਼ਿਸ਼ ਕਰਨਗੇ, ਨੇੜੇ ਦਿਖਾ ਦਿਓ, ਜਿੰਨਾ ਚੱਕਣ ਦੀ ਕੋਸ਼ਿਸ਼ ਕਰਨਗੇ ਨਾਲ ਟਾਈਟ ਹੁੰਦਾ ਜਾਊਗਾ, ਜਿੰਨਾ ਜ਼ੋਰ ਲਾਉਣਗੇ ਹੋਰ ਟਾਈਟ ਹੋ ਜੂ।
ਚੱਕਿਓ, ਚੱਕ ਕੇ ਦੇਖ,
ਨਹੀਂ, ਨਹੀਂ ਹੋ ਰਹੀ ਨੀਚੇ।
ਕੋਸ਼ਿਸ਼ ਕਰੋ ਮਾੜੀ ਜਿਹੀ ਚੱਕਣ ਦੀ। ਅੱਛਾ,
ਹਾਂਜੀ ਵੀਰੇ, ਹੋ ਕੀ ਰਿਹਾ?
ਟਾਈਟ ਆਈ ਬਿਲਕੁਲ, ਟਾਈਟ ਆਈ ਬਿਲਕੁਲ।
ਨੀਚੇ ਨਹੀਂ ਹੋ ਰਹੀ।
ਸੋ
ਬਾਂਹ ਬਾਂਹ ਤਾਂ ਪਹਿਲਾਂ ਹੋਈ ਹੋ ਸੀ, ਹੁਣ ਹੱਥ ਵੀ ਨਾਲ ਗਿਆ ਪੂਰਾ।
ਨੀਚੇ ਨੇ, ਹਾਂਜੀ, ਹੱਥ ਵੀ ਚਿਪਕ ਪਿਆ।
ਮੈਂ ਤਾਂ ਦੋਨੇ ਹੱਥਾਂ ਨਾਲ ਵੀ ਬਾਂਹ ਨਹੀਂ ਹੋ ਰਹੀ।
ਹਾਂਜੀ, ਹੁਣ ਤੁਸੀਂ ਦੇਖੋ ਕਿ ਮੈਂ ਇੱਕੋ ਚੁਟਕੀ ਮਾਰੂੰਗਾ, ਇਹਨਾਂ ਦੇ ਬਾਹਾਂ ਦੇ ਲੌਕ ਜਿਹੜੇ ਖੁੱਲ ਜਾਣਗੇ, ਲੱਤਾਂ ਦੇ ਲੌਕ ਲੱਗ ਜਾਣੇ ਨੇ, ਇਹਨਾਂ ਤੋਂ ਤੁਰਿਆ ਨਹੀਂ ਜਾਊਗਾ। ਬਾਹਾਂ ਦੇ ਲੌਕ ਖੋਲਤੇ, ਲੱਤਾਂ ਤੋਂ ਤੁਰਿਆ ਨਹੀਂ ਜਾਊਗਾ। ਜਿੰਨਾ ਤੁਰਨ ਦੀ ਕੋਸ਼ਿਸ਼ ਕਰਨਗੇ ਓਨਾ ਹੋਰ ਚਿਪਕ ਜਾਣਗੇ।
ਵਧੀਆ, ਪਹਿਲਾਂ ਵੀ ਜੀ, ਕੀ ਹੋਇਆ ਸੀ ਪਹਿਲਾਂ?
ਹਾਂ ਹਾਂ ਕਹੋ।
ਤੁਸੀਂ ਬਾਂਹ ਨੀਚੇ ਨਹੀਂ ਹੋਈ ਸੀ, ਕੀ ਮਹਿਸੂਸ ਹੋ ਰਿਹਾ?
ਨਹੀਂ ਹੋ ਰਹੀ ਸੀ।